ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਸਲਾਬਤਪੁਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਟਿੰਡਾ ਸਾਹਮਣੇ ਜਿਹੜੀਆਂ ਤੁਸੀਂ ਦੋ گاਵਾ ਦੇਖ ਰਹੇ ਹੋ ਇਹ ਵਕਾਊ ਆ ਇਧਰਲੀ ਹੈਗੀ ਆ ਟੋਕੜ ਗੱਬਣ ਚੱਕ ਪਾਸ ਆ ਗਈ ਇਹ ਤੇ ਸਾਢੇ 6 ਮਹੀਨੇ ਦੀ ਗੱਬਣ ਹੈ ਜਰਸੀ ਕ੍ਰੋਸ ਦੇ ਵਿੱਚ ਪੈਂਦੀ ਹੈਗੀ 2.5 ਮਹੀਨੇ ਲਗਭਗ ਇਹਦੇ ਸੂਣਦੇ ਰਹਿੰਦੇ ਹੈਗੇ ਚੰਗਾ ਜੇ ਸੀਮਣ ਲੱਗਿਆ ਵਾ ਜਰਸੀ ਦਾ ਤੇ ਉਧਰ ਪਿਓਰ ਐਚਐਫ ਆ ਗਈ ਤੇ ਵੱਡੇ ਢਾਂਚੇ ਦੀ ਆ ਵੱਡੇ ਕਦ ਕਾੜਦੀ ਹੈਗੀ ਉਹ ਤੋਂ ਕਾੜਾਂਗੀ ਉਹ ਹਜੇ ਬਣੀ ਨਹੀਂ ਹੈਗੀ ਦੀ ਤੇ ਬਾਕੀ ਡਿਟੇਲ ਆਪਾਂ ਦੋਵਾਂ ਦੀ ਤੁਹਾਨੂੰ ਲੈ ਕੇ ਦੇਵਾਂਗੇ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਤੋਰ ਕੇ ਵੀ ਦਿਖਾਵਾਂਗੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ ਤੇ ਜੀ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਦੋਮਾਂ ਚੋਂ ਜਾਂ ਕੇਵਰੀ ਦੋਮੇ ਕਿਸੇ ਨੇ ਲੈਣੀਆਂ ਹੁੰਦੀਆਂ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਗੱਲਬਾਤ ਕਰਕੇ ਤੇ ਤੁਸੀਂ ਇੱਥੇ ਆ ਕੇ ਆਉਦੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੋ ਥੋੜਾ ਜਿਆਦਾ ਸਮਾਂ ਨਹੀਂ ਲੈਂਦੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆਂ ਤੇ ਡਿਟੇਲ ਲੇਕ ਦਿੰਨੇ ਆਂ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭਾਈ ਆਪਣਾ ਨਾਮ ਦੱਸ ਦਿਓ ਨਾਮ ਸ੍ਰੀ ਸਿੰਘ ਹੈ ਜੀ ਠੀਕ ਹੈ ਜੀ ਪਿੰਡ ਲਾਹਤਪੁਰਾ ਜ਼ਿਲ੍ਹਾ ਬਠਿੰਡਾ ਠੀਕ ਹੈ ਜੀ ਸ੍ਰੀਲਪੂਲ ਪੈ ਜਾਂਦੇ ਠੀਕ ਹੈ ਤੇ ਆ ਸੇ ਪਾਸੇ ਤੇ ਪਿੰਡ ਕਿਹੜੇ ਕਿਹੜੇ ਰਹ ਜਾਂਦੇ ਆ ਆਪਣੇ ਇਧਰ ਭਗਤਾ ਰਹੇ ਨੇ ਇੱਕ ਪਾਸੇ ਇੱਕ ਪਾਸੇ ਧੌੜ ਰਹੇ ਜਾਂਦਾ ਨੇ ਡੇੜੀ ਰਹ ਜਾਂਦੇ ਠੀਕ ਆ ਦੀਨਾ ਕਾਂਗੜ ਆਦਮਪਰਾ ਜੰਗੀ ਆਣਾ ਭਾਈ ਰੂਪਾ ਇਹ ਆਸੇ ਪਾਸੇ ਦਾ ਹੀ ਰਗੜਾ ਜਾਂਦਾ ਹਨਾ ਠੀਕ ਹੈ ਤੇ ਆਪਾਂ ਇਧਰੋਂ ਬਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਣੇ ਆ ਇਹ ਗਾਂ ਦੀ ਕੀ ਡਿਟੇਲ ਆ ਗਈ ਕਿਹੜੇ ਸੂਏ ਲਈ ਗੱਭਣਾ ਹੈ ਇਹ ਇਹ ਬਈ ਤੀਜੇ ਸੂਏ ਲਈ ਗੱਭਣਾ ਤੀਜੇ ਸੂਏ ਦੀ ਹੈ ਠੀਕ ਆ ਸਾਢੇ 6 ਮਹੀਨਿਆਂ ਦੀ ਗੱਭਣਾ ਸਾਢੇ 6 ਮਹੀਨਿਆਂ ਦੀ ਗੱਭਣਾ ਆਗੀ ਹਾਂ ਸਾਢੇ 6 ਤੋਂ 3 ਦਿਨ ਉੱਤੀ ਆ ਮੰਨ ਕੇ ਉੱਪਰ ਹੀ ਆ ਲਗਭਗ 2.5 ਮਹੀਨਿਆਂ ਨੂੰ ਰਹਿ ਗਏ ਹਨ 2.5 ਮਹੀਨੇ ਸੁੰਨਦੇ ਰਹਿ ਗਏ ਠੀਕ ਆ 8 ਲੀਟਰ ਦੁੱਧ ਸੱਤ ਮੰਨ ਕੇ ਕੋਈ ਲੈ ਠੀਕ ਆ ਵੀ ਯਾਨੀ ਕਿ ਦੁੱਧ 8 ਲੀਟਰ ਆ ਹਾਂ ਦੁੱਧ ਯਾਨੀ ਕੋਈ ਸੱਤ ਮੰਨ ਕੇ ਲੈ ਜੇ ਸੱਤ ਮੰਨ ਕੇ ਸੌਦਾ ਕਰ ਠੀਕ ਆ ਵੀ ਕਈ ਵਾਰੀ ਆਏ ਹੁੰਦਾ ਹਨਾ ਵੀ ਕੋਈ ਆਉਂਦਾ ਹੈ ਫੇਰੀ ਮਾੜਾ ਮੋਟਾ ਘਟ ਦੇ ਕੇ ਰੇ ਅਗਲੇ ਨੂੰ ਆਏ ਲੱਗਦਾ ਵੀ ਖਣੀ ਝੂਠ ਬੋਲਿਆ ਹਨਾ ਹਾਂ ਆਪਾਂ ਸੱਤ ਉਹ ਵੀ ਦਾ ਹਨਾ ਪਹਿਲੇ ਸੱਤ ਕਿਹਾ ਗਿਆ ਵੀ ਠੀਕ ਆ ਵੀ ਤਾਂ ਹੀ ਆਪਾਂ ਸੱਤ ਕਿਹਾ ਹਨਾ ਵੀ ਨਿਕਲੂ ਯਾਨੀ 8 ਨਿਕਲੂ 8 ਠੀਕ ਆ ਤੇ ਇਹ ਦੋਨਾਂ ਟਾਈਮਾਂ ਦਾ ਹੀ ਆ ਦੋਨੇ ਟਾਈਮਾਂ ਦਾ ਹਾਂ ਚਾਰ ਠੀਕ ਆ ਤੇ ਦੋਨੇ ਢੰਗ ਮਤਲਬ ਕਿ ਵਧੀਆ ਮਿਲਦੀ ਆ ਵਧੀਆ ਮਿਲਦੀ ਆ ਵਧੀਆ ਹੱਥ ਨਹੀਂ ਮਿਲਦੀ ਠੀਕ ਆ ਵੀ ਉਦਾਂ ਦਾ ਇਹਨੂੰ ਕੋਈ ਚੱਕਰ ਨਹੀਂ ਤੇ ਬਾਕੀ ਚੂਣ ਚਾਂੜ ਚ ਕਿਵੇਂ ਆ ਚੂਣ ਚ ਵਧੀਆ ਕੋਲੀ ਆ ਜਿਵੇਂ ਮਰਜ਼ੀ ਚ ਵੀ ਜਾਵੇ ਸਾਫ਼ ਸੁਥਰੀ ਆ ਇੱਕੋ ਜੀਆਂ ਧਾਰਾਂ ਤੂਰਾਂ ਇੱਕੋ ਜੀਆਂ ਧਾਰਾਂ ਠੀਕ ਆ ਵੀ ਮਤਲਬ ਸਾਰੇ ਪੱਖਾਂ ਤੋਂ ਗਾਰੰਟੀ ਹੈਗੀ ਠੀਕ ਆ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਗਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ ਇਹਦੇ ਟਰਾਏ ਲੱਗਿਆ ਵਾ ਸਟਰਾਏ ਦਾ ਲੱਗਿਆ ਵਾ ਪਿਆ ਆ ਗਿਆ ਸਟਰਾਪ ਪਿਆ ਜੇ ਕਿ ਨਾ ਜਿਹਦੇ ਨਾਲ ਹੁੰਦਾ ਆਪਣਾ ਸਰਦ ਨੂੰ ਦਿਖਾ ਰਹੇ ਠੀਕ ਆ ਹਾਂ ਆ ਪਿਆ ਦੋਸਤੋ ਟਰਾਈ ਬੋਲ ਦਾ ਰਸੀਮਨ ਲੱਗਿਆ ਵਾ ਤੁਹਾਨੂੰ ਆਪਾਂ ਦੱਸ ਦਿੰਨੇ ਆ ਡਿਟੇਲ ਬਾਕੀ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਨੇ ਆਗੇ ਇਹ ਸਟਰਾ ਤੁਸੀਂ ਦੇਖ ਸਕਦੇ ਹੋ ਦੋਸਤੋ ਲక్ష్ਮੀ ਡੈਰੀ ਫਾਰਮ ਵਾਲਿਆਂ ਕੋਲੇ ਜਿਹੜਾ ਬੋਲ ਆ ਟਰਾਈ ਜਰਸੀ ਦਾ ਬਹੁਤ ਚੰਗੇ ਰਿਕਾਰਡ ਦਾ ਬੋਲ ਹੈਗਾ ਉਹਦਾ ਸੀਮਨ ਲੱਗਿਆ ਵਾ ਤੇ ਫਾਦਰ ਉਹਦਾ ਲੈਮਨ ਹੈਡ ਆਗਾ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬੋਲ ਆ ਉਹ ਉਸ ਬੋਲ ਦਾ ਇਹ ਸੀਮਨ ਲੱਗਿਆ ਵਾ ਤੇ ਮੈਂ ਇਹਦਾ ਜੇ ਵੱਛੀ ਆ ਗਈ ਤਾਂ ਬੱਚਾ ਪੂਰਾ ਸਿਰੇ ਦਾ ਬਾਊਗੀ ਤੇ ਪਯੌਰ ਬਾਊਗੀ ਬੱਚਾ ਤੇ ਜੇ ਆਪਾਂ ਬਈ ਰੇਟ ਦੀ ਗੱਲ ਕਰਗੇ ਤੇ ਰੇਟ ਕਿੰਨਾ ਰੱਖਿਆ ਇਹਦਾ ਇਹ ਰੇਟ ਬਈ ਮੁੱਲ ਜਿੰਨਾ ਮਰਜ਼ੀ ਕਰਾਏ 75000 ਦੀ ਦੇ ਦੇ ਅਸਾਂ ਮੁੱਲ ਜਿੰਨਾ ਮਰਜ਼ੀ 75 ਦੀ ਜਾਨੀ ਕਿ ਦੇਣੀ ਆ ਨਹੀਂ ਨਹੀਂ ਠੀਕ ਆ ਬੀ ਮੜਾ ਮੋਟਾ ਮੌਕੇ ਦੇ ਕੋਈ ਮਾਨਤਾਣ ਛੋੜ ਛੱਪਾ ਹੋ ਜੂਗਾ ਹਣਾ ਠੀਕ ਆ ਵੀ ਯਾਨੀ ਬਾਹਲਾ ਨਹੀਂ ਹੋਣਾ ਹਣਾ ਹਾਂ ਠੀਕ ਆ ਤੇ ਬਾਈ ਇਹਦਾ ਤਾਜੀ ਦਾ ਦੁੱਧ ਕਿੰਨਾ ਕੱਢਿਆ ਆਪਾਂ ਨੂੰ ਕੁਝ ਪਤਾ ਦੁੱਧ ਆਪਾਂ ਬਈ 18-19 ਕਿਲੋ ਦੁੱਧ ਕੱਢਿਆ ਗਿਆ 18-19 ਅਮੀਦ ਹੈਗੀ ਹੈ ਕਿ ਹਰ ਦੇਊਗੀ ਠੀਕ ਆ ਵੀ ਤਾਜੀ ਨੇ ਯਾਨੀ ਕਿ 18-19 ਦਿੱਤਾ ਤੇ ਇਸ ਵਾਰ 20 ਦੇਊਗੀ ਹਾਂ 20 ਤੋਂ ਫਿਰ ਪਲੱਸ ਹੀ ਕਰ ਸਕਦੀ ਆ ਹਣਾ ਜੀ ਤੋਂ ਪਲੱਸ ਹੋ ਸਕਦੀ ਹੈ ਕਿ ਘਟਦੀ ਠੀਕ ਆ ਵੀ ਘਟਦੀ ਨਹੀਂ ਹਣਾ ਠੀਕ ਹੈ ਤੇ ਬਾਕੀ ਫਿਰ ਸੇਵਾ ਤੇ ਹੈ ਨਾ ਸੇਵਾ ਦਾ ਹੁੰਦਾਗਾ ਵੀ ਹੁਣ ਜਿਹੜਾ ਜੇ ਜੀ ਸੇਵਾ ਕਰੂਗਾ ਉਹ ਜਿਆ ਕਰੂਗਾ ਹਾਂ ਬਾਕੀ ਸੇਵਾ ਤੇ ਆ ਹੁਣ ਜੇ ਚੰਗੀ ਸੰਭੂਗਾ ਤਾਂ ਦੁੱਧ ਵੱਧ ਵੀ ਲੈ ਸਕਦਾ ਹੈ ਨਾ ਜੇ ਹੁਣ ਸੇਵਾ ਨਹੀਂ ਕਰਨੀ ਤਾਂ ਫਿਰ ਉਦੋਂ ਵੀ ਘੱਟ ਸਕਦੀ ਹੈ ਨਾ ਬਾਕੀ ਸੇਵਾ ਦੇ ਉੱਤੇ ਹੈਗਾ ਠੀਕ ਹੈ ਤੇ ਇਧਰ ਆਪਾਂ ਦੂਜੇ ਨੰਬਰ ਵਾਲੀ ਦੀ ਗੱਲ ਕਰਕੇ ਬਾਈ ਇਹਦੀ ਕੀ ਡਿਟੇਲ ਹੈ ਬਾਈ ਇਹੇ ਬਾਈ ਆਪਾਂ ਲਿਆਂਦੀ ਸੀ ਤੀਜੇ ਮੰਨ ਲੇ ਵੀ ਚੌਥੇ ਮੰਨ ਲੇ ਚੌਥੇ ਸਵੇਰੇ ਸਵੇਰੇ ਤੀਜੇ ਸਵੇਰੇ ਮੰਨ ਲੇ ਠੀਕ ਆਪਾਂ ਜਾਨੀ ਉਹ ਆਮ ਲੈ ਕੇ ਆਂਦੀ ਸੀਗੀ ਠੀਕ ਆ 7 ਲੀਟਰ ਦੁੱਧ ਦਾ 托ਕੜਗਾ 托ਕੜਗਾ ਗੀ ਜਾਨੀ ਹਜੇ ਗੱਭਣ ਨਹੀਂ ਹੈਗੀ ਠੀਕ ਆ ਕੱਲੀ 托ਕੜੀ ਆ ਠੀਕ ਆ 7 ਲੀਟਰ ਦੁੱਧ ਦੋਨਾਂ ਟਾਈਮਾਂ ਦਾ ਦੋਨਾਂ ਟਾਈਮਾਂ 7 ਲੀਟਰ ਦੁੱਧ ਦੋਨੇ ਟਾਈਮ ਮਿਲਦੀ ਆ ਹਾਂ ਦੋਨੇ ਟਾਈਮ ਠੀਕ ਆ ਮਿਲਦੀ ਕਿਵੇਂ ਆ ਮਿਲਦੀ ਬਸ ਜਿਵੇਂ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਵੇਜਾ ਥਣ ਮਲੇ ਦਾਣ ਕੇ ਵੇਲੇ ਉਹ ਮਿਲ ਠੀਕ ਆ ਉਹੀ ਯਾਨੀ ਮਿਲ ਪੈਂਦੀ ਆ ਠੀਕ ਆ ਤੇ ਉਂ ਸਹੀ ਆ ਸਾਫ ਸੁਥਰੀ ਆ ਹਾਂ ਸਾਫ ਠੀਕ ਆ। ਤਣੋਂ ਥੋੜਾ ਹੈਗਾ ਕਹਿੰਦਾ ਵੀ ਇੱਕ ਥਾਣੇ ਚ ਦੁੱਧ ਘੱਟ ਆਉਂਦਾ। ਇੱਕ ਥਾਣੇ ਚ ਦੁੱਧ ਘੱਟ ਆ। ਤੇ ਬਾਕੀ ਤਿੰਨਾਂ ਚ ਸਹੀ ਆ। ਤਿੰਨਾਂ ਚ ਸਹੀ ਆ। ਕਿਹੜਾ ਥਾਣਾ ਉਹ? ਉਹ ਆ ਮੂਰਲਾ ਥਾਣਾ ਇੱਧਰਲਾ। ਅੱਛਾ ਇੱਧਰਲਾ ਮੂਰਲਾ ਥਾਣਾ। ਤੇਲ ਮੰਨ ਕੇ ਸਵਾਲ ਕਰ ਲੈ। ਥਾਣੋਂ ਆਉਂਦਾ ਦੁੱਧ ਹੁੰਦਾ ਜਾਂ ਨਹੀਂ ਘੱਟ ਆਉਂਦਾ। ਘੱਟ ਆਉਂਦਾ ਯਾਨੀ ਆਉਂਦਾ ਹੈਗਾ ਹੈ। ਜਮਾ ਤਾਂ ਨਹੀਂ ਬੰਦ। ਨਹੀਂ ਨਹੀਂ ਜਮਾ ਨਹੀਂ ਬੰਦ। ਠੀਕ ਆ ਹੂੰ ਦੁੱਧ ਆਉਂਦਾ ਯਾਨੀ। ਹਾਂ ਦੁੱਧ। ਹੈ ਘੱਟ ਆ ਪਰ। ਹਾਂ ਹੈ ਘੱਟ। ਠੀਕ ਆ। ਤੇ ਦੂਜੇ ਤਿੰਨਾਂ ਚ ਸਹੀ ਆ ਜਮਾ। ਦੂਜ ਲੋਈ ਸੋਸੋ ਇੱਕ ਮੂਹਰਲਾ ਥਾਣਾ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਦੀਂਦਾ ਵੀ ਹੋਣਾਗਾ ਇਹਦੇ ਉੱਤੇ ਮੌਂਕੇ ਜੇ ਹੋਏ ਹੋਏ ਆਗੇ ਇਹ ਚੋ ਦੁੱਧ ਘੱਟ ਆਉਂਦਾਗਾ ਚਾਹੇ ਤੁਸੀਂ ਜਮਾ ਤਿੱਲ ਮੰਨ ਲਿਓ ਤੇ ਜਿੰਮੇ ਤੁਸੀਂ ਮਰਜ਼ੀ ਮੰਲ ਕੇ ਮੰਲ ਕੇ ਲੈ ਜਾਓ ਤੇ ਇਹ ਚੋ ਦੁੱਧ ਘੱਟ ਆਗਾ ਜਮਾ ਬੰਦ ਨਹੀਂ ਹੈਗਾਗਾ ਬਾਕੀ ਤਿੰਨਾ ਚੋ ਸਹੀ ਆਉਂਦਾ ਬਾਕੀ ਮਿਲਕ ਵੇਣ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਆਉਂਦੀ ਹੈਗੀ ਤੇ ਸਪੇਸ ਚੰਗੀ ਹੈ ਥਾਣਾ ਦੇ ਵਿੱਚ ਬਾਕੀ ਥਾਣ ਚੰਗੇ ਆਗੇ ਤੇ ਬਾਕੀ ਕੱਦ ਕਾੜ ਦੇ ਵਿੱਚ ਵੀ ਬਹੁਤ ਆਗੀ ਟਾਂਚੇ ਦੀ ਵੱਡੀ ਆਗੀ ਖੁੱਲੀ ਡੁੱਲੀ ਆਗੀ ਪੂਰੀ ਵੇਲ ਵੀ ਚੰਗੀ ਆ ਪੂਰੀ ਵੱਡੀ ਗਾਂ ਦੀ ਤੇ ਮੈਦਾ ਵੀ ਇਹ ਚੰਗੇ ਦੁੱਧ ਵਾਲੀ ਹੋਊਗੀ ਤੇ ਜਿਹਨੇ ਸਾਹਵਲੀ ਚੰਗਾ ਹੀ ਦੁੱਧ ਦੇਣਾ ਇਹਨੇ ਬਾਕੀ ਦੋਸਤੋ ਚੰਗਾ ਸੀਮਨ ਲਾ ਕੇ ਤੁਸੀਂ ਇਹ ਤੋਂ ਬੱਚੇ ਬਹੁਤ ਚੰਗੇ ਲੈ ਸਕਦੇ ਹੋ ਕਿਉਂਕਿ ਢਾਂਚਾ ਬਹੁਤ ਵੱਡਾ ਹੈਗਾ ਗਾਂ ਦਾ ਪੂਰੀ ਪਿਓਰ ਦੇ ਵਿੱਚ ਆ ਗਈ ਜਿਵੇਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਹਨ ਇਸ ਤਰ੍ਹਾਂ ਦੀ ਬਾਕੀ ਤੁਸੀਂ ਆ ਕੇ ਵੀ ਦੇਖ ਲਓਗੇ ਤੁਹਾਨੂੰ ਫੁੱਲ ਜੱਜਮੈਂਟ ਆ ਕੇ ਵੀ ਹੋ ਜਾਣੀ ਆ ਛੋਟੀ ਨਹੀਂ ਹੈਗੀ ਗਾਂ ਤੇ ਬਾਕੀ ਕਮੀ ਕਿਸੇ ਪੱਖਾ ਤੋਂ ਕੋਈ ਨਹੀਂ ਹੈਗੀਗੀ ਤੇ ਬੱਚੇ ਬਹੁਤ ਚੰਗੇ ਦੇਊਗੀ ਇਹ ਜਾਂ ਆਪਾਂ ਚੰਗੇ ਸੀ ਮੈਨੂੰ ਭਰਾ ਲਾਂਗੇ ਤੇ ਬਾਕੀ ਬਾਈ ਕੋਲੇ ਥੋੜੇ ਜਿਹਾ ਪਸ਼ੂ ਜ਼ਿਆਦਾ ਕਰਕੇ ਇੱਕ ਗਰਮੀ ਦਾ ਥੋੜਾ ਜਿਹਾ ਹੈਗਾਗਾ ਤੇ ਬਾਕੀ ਹੁਣਾਂ ਸੀਜ਼ਨ ਆ ਗਿਆ ਤਾਂ ਕਰਕੇ ਥੋੜਾ ਜਿਹਾ ਔਖਾ ਬਾਈ ਨੂੰ ਕੱਲਾ ਕਰਕੇ ਤੇ ਨਹੀਂ ਤਾਂ ਹੀ ਵੇਚ ਰਹੇ ਹੈਗੇ ਤੇ ਨਹੀਂ ਤਾਂ ਬਾਈ ਕਹਿੰਦਾ ਰੱਖ ਲੈਣਗਾ ਸੀਗੀਆਂ ਤਾਂ ਵੇਚ ਰਹੇ ਆ ਤੇ ਵਾਧਾ ਹੀ ਕਰੂਗੀ ਜੇ ਸੰਭਲੋਂਗੇ ਤੇ ਹੋ ਸਕਦਾ ਦੁੱਧ ਵੀ ਵਾਧੇ ਬਾਕੀ ਗੱਭਣ ਕਰਾ ਕੇ ਚੰਗੇ ਪੈਸੇ ਇਹਨੇ ਵਟਾਉਣੇ ਆਗੇ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਾਂ ਬਾਈ ਤੋਂ ਰੇਟ ਪੁੱਛ ਲੈਨੇ ਆ ਦਾ ਤੇ ਰੇਟ ਬਾਈ ਕਿੰਨਾ ਰੱਖਿਆ ਇਹਦਾ ਇਹ 30000 ਦੀ ਦੇ ਦੇ 30000 ਦੀ ਦੇਣੀ ਆ ਹਾਂ ਠੀਕ ਆ ਮਾੜਾ ਮੋਟਾ ਹੋ ਜੂ ਇਹਦੇ ਚੋਂ ਵੀ ਕਿ ਫੈਕਸੀ ਆ ਹੋ ਜੂਗਾ ਮਾੜਾ 30000 ਚੋਂ ਮਾਨਦਾਨ ਹੋ ਜੂ ਮਾੜਾ ਮੋਟਾ ਹਨ ਠੀਕ ਤੇ ਇੱਕ ਵਾਰੀ ਖੋਲ ਕੇ ਇਹਨੂੰ ਢੇੜਾ ਦਵਾ ਦੇ ਹਾਂ ਲੋ ਵੀ ਦੋਸਤੋ ਡਿਟੇਲ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਆਪਾਂ ਇੱਕ ਵਾਰੀ ਢੇੜਾ ਕਢਾ ਕੇ ਤੁਹਾਨੂੰ ਪਤੌਰ ਕੇ ਦਿਖਾ ਦਿੰਨੇ ਆਂ ਦੇਖੋ ਫੇਸ ਦੇਖ ਸਕਦੇ ਹੋ ਛੋਟੇ ਕੰਨ ਆ ਟਾਂਚਾ ਬਹੁਤ ਵੱਡਾ ਹੈ। ਦੇਖੋ। ਮੋੜ ਦਾ। ਪਿਓਰ ਐਚਐਫ ਦੇ ਵਿੱਚ ਪੈਂਦੀ ਹੈ ਜੀ। ਬਾਕੀ ਪੇਟ ਪੂੜ ਦੇਖ ਸਕਦੇ ਹੋ ਤੁਸੀਂ। ਬਹੁਤ ਡਬਲ ਆਗਾ। ਥੋੜੀ ਜੀ ਸੰਭਾਲ ਦੀ ਲੋੜ ਆ ਬਸ। ਤੇ ਗਾਮਲ ਮੋੜੂਗੀ। ਕੱਦਕਾੜ ਦੇ ਵਿੱਚ ਵੀ ਚੰਗੀ ਹੈ ਜੀ। ਅਜੇ ਤਾਂ ਵੀ ਗੇੜਾ ਦਵਾ ਨਹੀਂ। ਉਸ ਵਾਰ ਤੁਹਾਨੂੰ ਪਹਿ ਤੋੜ ਕੇ ਦਿਖਾਉਣੀ ਆ। ਤੇ ਇਹ ਜਰਸੀ ਦਾ ਇੱਕ ਤਰ੍ਹਾਂ ਦਾ ਗਰਮਾਗਾ ਦਾ ਤੋਹਫਾ ਹੀ ਹੈਗਾ ਕਿਉਂਕਿ ਇਹਨੇ ਗਰਮੀ ਨਹੀਂ ਮਨਾਉਣੀਗੀ ਤੇ ਦੁੱਧ ਵੀ ਵਧ ਗਿਆ ਇਹਨੇ ਦੇਈ ਜਾਣਾਗਾ ਦੁੱਧ ਦੇਊ ਵੀ ਫੈਟ ਵਾਲਾ ਸੰਘਣਾ ਤੇ ਬਾਕੀ ਇਹਨੇ ਗਰਮੀ ਨਹੀਂ ਮਨਾਉਣੀਗੀ ਤੇ ਬਾਕੀ ਸਾਫ ਸੁਥਰੀ ਆ ਕੱਦ-ਕੱਡ ਦੇ ਵਿੱਚ ਵੀ ਠੀਕ ਆਗੀ ਤੇ ਸਾਂਭੀ ਵੀ ਚੰਗੀ ਆ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਾਟੀ ਬੰਦਰ ਚੰਗੀ ਆ ਥਾਣ ਬਹੁਤ ਚੰਗੇ ਆ ਇਹਦੇ ਵੀ ਇੱਕੋ ਜਿਹਾ ਥਾਣਾ ਸਪੇਸ ਬਹੁਤ ਆ ਬੈਕ ਸਾਈਡ ਤੋਂ ਵੀ ਤੇ ਪਾਸੇ ਲੁਕੀ ਤੇ ਸਾਰੇ ਪੱਖਾਂ ਤੋਂ ਹੀ ਇਹ ਵੀ ਸਾਫ਼ ਸੁਥਰੀ ਹੈਗੀ। ਬਾਕੀ ਡਿਟੇਲ ਤੁਹਾਨੂੰ ਬਸ ਆਹ ਹੀ ਲੈ ਕੇ ਦੇਤੀ ਹੈਗੀ ਤੇ ਤੁਸੀਂ ਆਪ ਦੀ ਫੁੱਲ ਤਸੱਲੀ ਕਰਕੇ ਕੋਈ ਵੀ ਨਾ ਖਰੀਦਨਾਗਾ ਤੇ ਆਜੀ ਤਸੱਲੀ ਕਰਕੇ ਖਰੀਦ ਸਕੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।